ਇਸ ਰੋਡ ਦਾ ਨਾਮ ਹੈ ਪੀਆਰ ਸੱਤ ਰੋਡ ਤੇ ਇਸ ਰੋਡ ਤੇ ਤੀਹ ਕਰੋੜ ਰੁਪਏ ਅਹ, ਜੋ ਸਰਕਾਰ ਹੈ ਹੋਰ ਲਾਉਣ ਜਾ ਰਹੀ ਹੈ। ਤੁਸੀਂ ਸੜਕ ਦੇਖ ਸਕਦੇ ਹੋ, ਕਿੰਨੀ ਸੋਹਣੀ, ਖੂਬਸੂਰਤ, ਖੁੱਲੀ ਡੁੱਲੀ ਇਹ ਸੜਕ ਆ। ਆਸੇ-ਪਾਸੇ ਕਿੰਨੇ ਸੋਹਣੇ ਫੁੱਲ ਤੇ ਕਿੰਨੇ ਸੋਹਣੇ ਛੋਟੇ-ਛੋਟੇ ਰੁੱਖ ਲੱਗੇ ਹੋਏ ਨੇ। ਤਾਂ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਸ ਰੋਡ ਤੇ ਤੀਹ ਕਰੋੜ ਰੁਪਏ ਦੇ ਵਿੱਚ ਹੋਰ ਇੱਥੇ ਕੀ ਬਣੇਗਾ, ਕਿਉਂਕਿ ਆਲਰੇਡੀ ਪਹਿਲਾਂ ਤੋਂ ਹੀ ਦੇਖੋ ਇਹ ਰੋਡ ਕਿੰਨਾ ਸੋਹਣਾ, ਕਿੰਨਾ ਖੂਬਸੂਰਤ ਹੈ। ਸਤਿ ਸ਼੍ਰੀ ਅਕਾਲ, ਮੈਂ ਸੁਖਜੀਤ ਕੌਰ ਬਰਾੜ, ਤੁਸੀਂ ਦੇਖ ਰਹੇ ਹੋ Navi Taza News ਚੈਨਲ। ਅੱਜ ਅਸੀਂ ਜਿੱਥੇ ਖੜੇ ਹਾਂ, ਤੁਸੀਂ ਪਿੱਛੇ ਰੋਡ ਦੇਖ ਰਹੇ ਹੋ, ਰੋਡ ਚੱਲ ਰਿਹਾ ਹੈ। ਇਸ ਰੋਡ ਦਾ ਨਾਮ ਹੈ ਪੀਆਰ ਸੱਤ ਰੋਡ। ਇਹ ਮੋਹਾਲੀ ਦਾ Internacional airportroad ਹੈ। ਸੋ ਇਸ ਜੇ ਰੋਡ ਦੀ ਅਸੀਂ ਗੱਲ ਕਰੀਏ ਤੇ ਇਸ ਰੋਡ ਤੇ ਤੀਹ ਕਰੋੜ ਰੁਪਏ ਅਹ, ਜੋ ਸਰਕਾਰ ਹੈ ਹੋਰ ਲਾਉਣ ਜਾ ਰਹੀ ਹੈ। ਜੇ ਆਪਾਂ ਇਸ ਰੋਡ ਦੀ ਗੱਲ ਕਰੀਏ ਤੇ ਬਹੁਤ ਹੀ ਖੂਬਸੂਰਤ ਰੋਡ ਬਣਿਆ ਹੋਇਆ, ਬਹੁਤ ਸੋਹਣੇ ਫੁੱਲ ਲੱਗੇ ਹੋਏ ਨੇ, ਖੂਬਸੂਰਤ ਫੁੱਲ ਤੇ ਹੋਰ ਵੀ ਕਈ ਤਰ੍ਹਾਂ ਦੇ ਪਲਾਂਟਸ ਛੋਟੇ-ਛੋਟੇ ਇਹਦੇ ਉੱਪਰ ਲੱਗੇ ਹੋਏ ਨੇ। ਲਾਈਟਿੰਗ ਦੀ ਗੱਲ ਕਰੀਏ ਤੇ ਪ੍ਰੋਪਰ ਇਹਦੇ ਉੱਪਰ ਲਾਈਟਨਿੰਗ ਆ। ਫੋਰ ਲਾਈਨ ਇਹ ਸੜਕ ਬਣੀ ਹੋਈ ਹੈ, ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣਾ ਰੋਡ ਬਣਿਆ ਹੋਇਆ ਹੈ। ਤੁਸੀਂ ਸੜਕ ਦੇਖ ਸਕਦੇ ਹੋ, ਕਿੰਨੀ ਸੋਹਣੀ, ਖੂਬਸੂਰਤ, ਖੁੱਲੀ ਡੁੱਲੀ ਇਹ ਸੜਕ ਆ। ਆਸੇ-ਪਾਸੇ ਕਿੰਨੇ ਸੋਹਣੇ ਫੁੱਲ ਤੇ ਕਿੰਨੇ ਸੋਹਣੇ ਛੋਟੇ-ਛੋਟੇ ਰੁੱਖ ਲੱਗੇ ਹੋਏ ਨੇ। ਸੋ ਸਰਕਾਰ ਨੇ ਇੱਕ ਸੌ ਚੌਦਾਂ ਕਰੋੜ ਰੁਪਏ ਦਾ ਜਿਹੜੇ ਫੰਡ ਸੀਗੇ ਉਹ ਲਾਗੂ ਕੀਤੇ ਸੀਗੇ, ਪਰ ਉਸ ਦੇ ਵਿੱਚ ਪਹਿਲਾਂ ਜਲੰਧਰ, ਅੰਮ੍ਰਿਤਸਰ ਤੇ ਲੁਧਿਆਣੇ ਦਾ ਨਾਮ ਸੀਗਾ, ਪਰ ਹੁਣ ਮੋਹਾਲੀ ਦਾ ਨਾਮ ਵੀ ਸ਼ਾਮਿਲ ਹੋ ਗਿਆ ਹੈ। ਸੋ ਮੋਹਾਲੀ ਦਾ ਨਾਮ ਇਸ ਕਰਕੇ ਸ਼ਾਮਿਲ ਹੋ ਗਿਆ ਕਿਉਂਕਿ ਜਿਹੜਾ Internacional airportroad ਆ, ਉਹਦੇ ਉੱਪਰ ਹੁਣ ਤੀਹ ਕਰੋੜ ਰੁਪਇਆ ਜੋ ਹੈਗਾ ਉਹ ਸਰਕਾਰ ਲਾਉਣ ਜਾ ਰਹੀ ਹੈ। ਸੋ ਇਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਕਿ ਤੀਹ ਕਰੋੜ ਰੁਪਏ ਦੇ ਵਿੱਚ ਸਰਕਾਰ ਇਹਦੇ ਵਿੱਚ ਕੀ ਕਰੇਗੀ। ਸੋ ਤੁਸੀਂ ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾਉਣੀ ਹੈ ਕਿ ਇਹ ਸੜਕ ਹੁਣ ਕਿੱਥੋਂ ਲੈ ਕੇ ਕਿੱਥੋਂ ਤੱਕ ਬਣਾਈ ਜਾਵੇਗੀ, ਕਿੰਨੇ ਏਰੀਏ ਦੇ ਵਿੱਚ ਤੀਹ ਕਰੋੜ ਰੁਪਏ ਆ ਇਹਦੇ ਵਿੱਚ ਲੱਗੇਗਾ। ਸੋ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਰਾ ਇਹ ਮਾਸਟਰ ਪਲਾਨ ਹੋਇਆ ਸੀਗਾ, ਇਹ ਜੋ ਪਾਸ ਹੋਇਆ ਹੈ, ਇੱਕ ਸੌ ਚੌਦਾਂ ਕਰੋੜ ਦਾ ਹੋਇਆ ਟੋਟਲ। ਸੋ ਇਹਦੇ ਵਿੱਚ ਪਹਿਲਾਂ ਲੁਧਿਆਣਾ, ਅੰਮ੍ਰਿਤਸਰ ਤੇ ਜਲੰਧਰ ਦਾ ਅਹ, ਸ਼ਹਿਰ ਦਾ ਨਾਮ ਸ਼ਾਮਿਲ ਸੀਗਾ, ਪਰ ਹੁਣ ਮੋਹਾਲੀ ਦਾ ਵੀ ਨਾਮ ਆ ਚੁੱਕਿਆ ਹੈ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਛੱਤਬੀੜ ਦੀਆਂ ਲਾਈਟਸ ਤੇ। ਜਦੋਂ ਆਪਾਂ ਮੋਹਾਲੀ ਤੋਂ ਆਨੇ, ਸੌਰੀ, ਜਦੋਂ ਆਪਾਂ ਪਟਿਆਲੇ ਤੋਂ ਮੋਹਾਲੀ ਨੂੰ ਆਉਂਦੇ ਹਾਂ ਤੇ ਇਹਨੂੰ ਜੂ ਵਾਲੀਆਂ ਲਾਈਟਾਂ ਵੀ ਕਿਹਾ ਜਾਂਦਾ ਹੈ, ਛੱਤਬੀੜ ਦੀਆਂ ਲਾਈਟਸ ਵੀ ਕਿਹਾ ਜਾਂਦਾ ਹੈ। ਛੱਤਬੀੜ ਦੀਆਂ ਲਾਈਟਸ ਤੋਂ ਲੈ ਕੇ ਅਠਾਹਠ ਤੱਕ ਜੋ ਇਹਦਾ ਫਰਸਟ ਫੇਜ਼ ਬਣੇਗਾ, ਅਠਾਹਠ ਤੱਕ ਇਹ ਸਾਰਾ ਰੋਡ ਦੇ ਉੱਪਰ ਜੋ ਤੀਹ ਕਰੋੜ ਰੁਪਏ ਦੇ ਵਿੱਚ, ਔਰ ਆਉਣ ਵਾਲੇ ਟਾਈਮ- ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗੇਗਾ ਕਿ ਇਸ ਦੇ ਵਿੱਚ ਕੀ ਕੀ ਬਣੇਗਾ। ਸੋ ਇਸ ਤੋਂ ਪਹਿਲਾਂ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਫਰਸਟ ਫੇਜ਼ ਤਾਂ ਹੋਏਗਾ ਛੱਤਬੀੜ ਦੀਆਂ ਲਾਈਟਸ ਤੋਂ ਲੈ ਕੇ ਅਠਾਹਠ ਦੇ ਸੈਕਟਰ ਤੱਕ, ਅਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਫੇਜ਼ ਆਏਗਾ, ਦੂਸਰਾ ਫੇਜ਼ ਹੈਗਾ ਅਠਾਹਠ ਸੈਕਟਰ ਤੋਂ ਲੈ ਕੇ ਬਲੌਂਗੀ ਤੱਕ ਦੀ ਜਿਹੜੀ ਸਾਰੀ ਸੜਕ ਆ ਉਹ ਤਿਆਰ ਕੀਤੀ ਜਾਵੇਗੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਖੁੱਲੀਆਂ ਡੁੱਲੀਆਂ ਸੜਕਾਂ ਨੇ, ਫੋਰ ਲਾਈਨਾਂ, ਕਿੰਨੇ ਸੋਹਣੇ ਰੁੱਖ ਤੇ ਸਾਫ਼ ਸੁਥਰਾ ਇਹ ਰੋਡ ਬਣਿਆ ਹੋਇਆ ਹੈ। ਸੋ ਇਹਦੇ ਵਿੱਚ ਫਰਸਟ ਫੇਜ਼ ਦੀ ਗੱਲ ਕਰੀਏ ਤੇ ਛੱਤਬੀੜ ਦੀਆਂ ਲਾਈਟਸ ਤੋਂ ਲੈ ਕੇ ਅਠਾਹਠ ਸੈਕਟਰ ਤੱਕ ਫਰਸਟ ਫੇਜ਼ ਰੈਡੀ ਹੋਵੇਗਾ, ਤੇ ਉਸ ਤੋਂ ਬਾਅਦ ਜੇ ਸੈਕੰਡ ਫੇਜ਼ ਦੀ ਗੱਲ ਕਰੀਏ, ਸੈਕਟਰ ਅਠਾਹਠ ਤੋਂ ਲੈ ਕੇ ਬਲੌਂਗੀ ਤੱਕ ਦੀ ਜਿਹੜੀ ਸੜਕ ਆ ਇਹਦੇ ਵਿੱਚ ਤਿਆਰ ਕੀਤੀ ਜਾਵੇਗੀ। ਸੋ ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਤੀਹ ਕਰੋੜ ਰੁਪਏ ਦੇ ਵਿੱਚ ਸਰਕਾਰ ਇਸ ਰੋਡ ਤੇ ਹੋਰ ਕੀ ਕੀ ਲੈ ਕੇ ਆ ਰਹੀ ਹੈ। ਸੋ ਇਸ ਰੋਡ ਦੀ ਇੰਨੀ ਜ਼ਿਆਦਾ ਡਿਮਾਂਡ ਕਿਉਂ ਹੈ? ਤੁਸੀਂ ਸੁਣਿਆ ਸੁਣਿਆ ਹੋਵੇਗਾ ਪੀਆਰ ਸੱਤ ਰੋਡ ਜਾਂ ਫਿਰ ਤੁਸੀਂ ਸੁਣਿਆ ਹੋਵੇਗਾ ਏਅਰਪੋਰਟ ਮੋਹਾਲੀ ਰੋਡ।
ਇਸ ਰੋਡ ਦੀ ਇੰਨੀ ਜ਼ਿਆਦਾ ਡਿਮਾਂਡ ਇਸ ਕਰਕੇ ਵੀ ਆ ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਆਸੇ-ਪਾਸੇ ਕਿੰਨੀ ਇੰਡਸਟਰੀ ਆ ਰਹੀ ਹੈ, ਕਮਰਸ਼ੀਅਲਸ ਕਿੰਨੇ ਆ ਰਹੇ ਨੇ ਔਰ ਇਹਦੀ ਕਮਰਸ਼ੀਅਲਸ ਦੀ ਬੈਕ ਸਾਈਡ ਤੇ ਸਾਰਾ ਰੈਜ਼ੀਡੈਂਸ਼ੀਅਲ ਆ ਰਿਹਾ ਆ। ਸੋ ਇਹ ਪਹਿਲਾਂ ਤੋਂ ਹੀ ਬਹੁਤ ਡਿਵੈਲਪ ਹੋ ਚੁੱਕਿਆ ਕਿਉਂਕਿ ਇਹਦੇ ਵਿੱਚ ਐਰੋ ਸਿਟੀ ਨਾਮ ਤੋਂ ਜਿਹੜੇ ਇੱਥੇ ਰੈਜ਼ੀਡੈਂਸ਼ੀਅਲ ਪਲਾਟ ਪਹਿਲਾਂ ਕੱਟੇ ਗਏ ਸੀਗੇ ਤੇ ਹੁਣ ਆਲਮੋਸਟ ਸਾਰਾ ਹੀ ਇਹ ਬੁੱਕਡ ਹੋ ਚੁੱਕਿਆ, ਸਾਰਾ ਸੋਲਡ ਆਊਟ ਆ। ਸੋ ਹੁਣ ਆਪਾਂ ਜੇ ਕਮਰਸ਼ੀਅਲਸ ਦੀ ਗੱਲ ਕਰੀਏ ਤੇ ਕਮਰਸ਼ੀਅਲ ਇਸ ਰੋਡ ਤੇ ਕਾਫੀ ਜ਼ਿਆਦਾ ਇਨਵੈਂਟਰੀ ਆ ਰਹੀ ਹੈ। ਜਿਹੜੀ ਸਾਹਮਣੇ ਤੁਸੀਂ ਇਸ ਟਾਈਮ ਬਿਲਡਿੰਗ ਦੇਖ ਰਹੇ ਹੋ, ਸਾਰੀ ਕਮਰਸ਼ੀਅਲ ਆ, ਇਹਦੇ ਵਿੱਚ ਸ਼ਾਪਸ ਨੇ, ਸ਼ੋਰੂਮਸ ਨੇ। ਤੁਸੀਂ ਦੇਖੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕਿੰਨਾ ਰੋਜ਼ਗਾਰ ਮਿਲੇਗਾ। ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਪੀਆਰ ਸੱਤ ਰੋਡ ਤੇ ਤੀਹ ਕਰੋੜ ਰੁਪਏ ਦੇ ਵਿੱਚ ਕੀ ਕੀ ਆਵੇਗਾ, ਤੇ ਥੋੜਾ ਜਿਹਾ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਇਹਦੇ ਵਿੱਚ ਜਿਹੜੇ ਬੱਸ ਸਟਾਪ ਨੇ ਉਹ ਐਡ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਸੋਹਣੇ ਸੋਹਣੇ ਫੁੱਟਪਾਥ ਬਣਾਏ ਜਾਣਗੇ ਜਿਹੜੇ ਕਿ ਪੈਦਲ ਚੱਲਣ ਵਾਲੇ ਯਾਤਰੀਆਂ ਵਾਸਤੇ ਹੋਣਗੇ, ਉਹਨਾਂ ਦੀ ਲੈਂਡਸਕੇਪਿੰਗ ਕੀਤੀ ਜਾਵੇਗੀ। ਤੇ ਜਿਹੜਾ ਇਹ ਤਿਆਰ ਹੋਣ ਜਾ ਰਿਹਾ ਰੋਡ, ਇਹਦੀ ਜੇ ਆਪਾਂ ਗੱਲ ਕਰੀਏ ਤੇ ਦਸ ਸਾਲ ਦਾ ਜਿਹੜਾ ਮੇਨਟੇਨੈਂਸ ਦਾ ਖਰਚਾ ਹੋਊਗਾ, ਜਾਂ ਫਿਰ ਗੱਲ ਕਰੀਏ ਕਿ ਜਿਹੜੇ ਕੰਟਰੈਕਟਰ ਇਸ ਦਾ ਕੰਟਰੈਕਟ ਲੈਣਗੇ ਉਹਨਾਂ ਦੀਆਂ ਜਿਹੜਾ ਐਗਰੀਮੈਂਟ ਸਾਈਨ ਹੋਣਗੇ ਉਹਨਾਂ ਦੀਆਂ ਉਹਨਾਂ ਦੇ ਵਿੱਚ ਪਹਿਲਾਂ ਹੀ ਇਹ ਸ਼ਰਤਾਂ ਨੂੰ ਸ਼ਾਮਲ ਕਰ ਦਿੱਤਾ ਜਾਵੇਗਾ ਵੀ ਇਹਨਾਂ ਇਸ ਰੋਡ ਦੀ ਜਿਹੜੀ ਤਿੰਨ ਮਹੀਨੇ ਦੀ ਮੇਨਟੇਨੈਂਸ ਆ, ਉਹ ਚਾਹੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਈਡ ਤੇ ਇਹ ਰੇਲਿੰਗ ਬਣੀ ਹੋਈ ਹੈ, ਜਿਹੜਾ ਇਹ ਵਾਈਟ ਪੇਂਟ ਆ, ਜੇ ਇਸ ਪੇਂਟ ਦੀ ਗੱਲ ਕਰੀਏ, ਫੁੱਲਾਂ ਦੀ ਗੱਲ ਕਰੀਏ, ਪਲਾਂਟਸ ਦੀ ਗੱਲ ਕਰੀਏ, ਜਿਹੜੇ ਫੁੱਟਪਾਥ ਹੁੰਦੇ ਨੇ ਪੈਦਲ ਚੱਲਣ ਵਾਲਿਆਂ ਵਾਸਤੇ ਉਹਨਾਂ ਦੀ ਲੈਂਡਸਕੇਪਿੰਗ ਦੀ ਗੱਲ ਕਰੀਏ, ਲਾਈਟਨਿੰਗ ਦੀ ਗੱਲ ਕਰੀਏ, ਤੇ ਸਾਰਾ ਖਰਚਾ ਦਸ ਸਾਲ ਦੇ ਵਿੱਚ ਜਿੰਨੀ ਵੀ ਮੇਨਟੇਨੈਂਸ ਹੋਊਗੀ ਸਾਰੀ ਕੰਟਰੈਕਟਰ ਦੀ ਹੋਊਗੀ। ਸੋ ਇਸ ਰੋਡ ਦੇ ਉੱਪਰ ਹਰ ਇੱਕ ਲਾਈਟ ਦੇ ਉੱਪਰ ਕੈਮਰੇ ਲੱਗੇ ਹੋਏ ਨੇ। ਜੇ ਆਪਾਂ ਗੱਲ ਕਰੀਏ ਸਪੀਡ ਮੀਟਰ ਦੀ ਤੇ ਸਪੀਡ ਮੀਟਰ ਵੀ ਲੱਗੇ ਹੋਏ ਨੇ। ਇਸ ਰੋਡ ਤੇ ਇੱਕ ਫਿਕਸ ਸਪੀਡ, ਵੈਸੇ ਤਾਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਇਹ ਜੋ ਰੂਲ ਲਾਗੂ ਹੋ ਚੁੱਕਿਆ ਹੈ ਕਿ ਤੁਸੀਂ ਪੰਜਾਹ ਦੀ ਸਪੀਡ ਤੋਂ ਉੱਪਰ ਆਪਣੀ ਵਹੀਕਲ ਦੀ ਸਪੀਡ ਨਹੀਂ ਕਰ ਸਕਦੇ, ਪਰ ਫਿਰ ਵੀ ਕਈ ਵਾਰ ਹੁੰਦੇ ਨੇ ਕਿ ਜਿਹੜੇ ਬਹੁਤ ਹੀ ਆਪਣੀ ਜੋ ਆਪਾਂ ਵਹੀਕਲ ਦੀ ਸਪੀਡ ਕਹਿੰਦੇ ਆ ਬਹੁਤ ਹਾਈ ਸਪੀਡ ਤੇ ਚੱਲਦੇ ਨੇ, ਉਹਨਾਂ ਵਾਸਤੇ ਖਾਸ ਕਰਕੇ ਇਹ ਮੀਟਰ ਲਾਏ ਗਏ ਨੇ ਕਿ ਇਹ ਮੀਟਰ ਦੇ ਵਿੱਚ ਚੈੱਕ ਹੋ ਜਾਂਦਾ, ਜੇ ਕਿਸੇ ਦੀ ਹਾਈ ਸਪੀਡ ਹੋਵੇ ਤਾਂ ਸਿੱਧਾ ਉਹਨਾਂ ਦਾ ਚਲਾਨ ਉਹਨਾਂ ਦੇ ਘਰ ਪਹੁੰਚਦਾ ਆ। ਸੋ ਇਹ ਇਹ ਏਅਰਪੋਰਟ ਚੌਂਕ ਕ੍ਰੋਸ ਕਰ ਰਹੇ ਆ। ਏਅਰਪੋਰਟ ਚੌਂਕ ਤੋਂ ਲੈ ਕੇ ਅਠਾਹਠ ਸੈਕਟਰ ਤੱਕ ਜਿਹੜਾ ਫਰਸਟ ਫੇਸ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਛੱਤਬੀੜ ਲਾਈਟਸ ਤੋਂ ਲੈ ਕੇ ਏਅਰਪੋਰਟ ਚੌਂਕ ਕ੍ਰੋਸ ਆਊਗਾ, ਉਸ ਤੋਂ ਬਾਅਦ ਸੱਠ ਸੈਕਟਰ ਅਠਾਹਠ ਤੱਕ ਜਿਹੜਾ ਫਰਸਟ ਫੇਸ ਆ ਉਹ ਰੈਡੀ ਹੋਊਗਾ। ਉਸ ਤੋਂ ਬਾਅਦ ਫਰਸਟ ਤੋਂ ਬਾਅਦ ਅਠਾਹਠ ਸੈਕਟਰ ਤੋਂ ਲੈ ਕੇ ਬਲੌਂਗੀ ਤੱਕ ਦੀ ਜਿਹੜੀ ਸੜਕ ਆ ਤੀਹ ਕਰੋੜ ਰੁਪਏ ਦੇ ਵਿੱਚ ਬਣਾਈ ਜਾਵੇਗੀ।